Rabb Di Awaaz. ਮੈਂ ਰੱਬ ਹਾਂ ਪਰ ਇਨਸਾਨ ਤੋਂ ਰੁੱਸ ਗਿਆ ਹਾਂ। ਜੋ ਬਣਾਇਆ ਸੀ ਪਿਆਰ ਨਾਲ ਓਹੀ ਮੈਨੂੰ ਭੁੱਲ ਗਿਆ ਹੈ। ਕਦੇ ਮੈਲੀ ਨੀਅਤ ਕਦੇ ਝੂਠ ਦਾ ਹੰਕਾਰ ਚ ਤੂੰ ਮੈਨੂੰ ਭੁੱਲ ਗਿਆ ਚੱਲਿਆ ਸ਼ੈਤਾਨ ਦੇ ਪਾਸ। ਮੈਂ ਹਰ ਵਾਰ ਮਾਫ ਕੀਤਾ ਪਰ ਤੂੰ ਨੀਵੀਂ ਨਹੀਂ ਹੋਇਆ ਮੈਨੂੰ ਕੁਰਬਾਨ ਕਰਕੇ ਵੀ ਕਦੇ ਰੂਹ ਤੱਕ ਨਹੀਂ ਪਹੁੰਚਿਆ ਤੂੰ ਮੰਦਰ ਮਸੀਤਾਂ ਗੁਰਦੁਆਰਿਆਂ ਚ ਲੱਭਦਾ ਫਿਰਦਾ ਮੈਂ ਤਾਂ ਉਸ ਮਜ਼ਦੂਰ ਦੇ ਹੱਥਾਂ ਚ ਸੀ ਜਿੱਥੇ ਤੂੰ ਕਦੇ ਝਾਤ ਨਹੀਂ ਮਾਰੀ। ਕਦੇ ਰੁਕ ਜਾ ਝਾਤ ਮਾਰ ਆਪਣੇ ਅੰਦਰ ਮੈਂ ਉੱਥੇ ਬੈਠਾ ਉਡੀਕ ਕਰ ਰਿਹਾ ਬਿਨਾਂ ਕਿਸੇ ਪੱਥਰ ਮੈਂ ਰੱਬ ਹਾਂ ਤੇਰਾ ਰੱਬ ਤੇਰੀ ਹੀ ਰੂਹ ਵਾਂਗ ਤੂੰ ਸਿਰਫ ਮੇਰੀ ਗੱਲ ਸੁਣ ਛੱਡ ਦੇ ਦੁਨੀਆ ਦੇ ਰੰਗ ਇੱਕ ਵਾਰੀ ਆ ਕੇ ਆਖ ਮੈਨੂੰ ਮਾਫ ਕਰ ਦੇ ਮੈਂ ਤੈਨੂੰ ਉੱਥੇ ਮਿਲਾਂਗਾ ਜਿੱਥੇ ਤੂੰ ਆਪਣੇ ਅੰਦਰ ਵੇਖੇਂਗਾ।